ਅੱਜ ਜਿਹੜਾ ਬੀਜੇਪੀ ਦਾ ਤੇ ਆਰਐਸਐਸ ਦਾ ਭਗਵਾਂ ਕਰਨ ਦਾ ਹਮਲਾ, ਉਹ ਪੰਜਾਬ ਦੀ ਹਿੱਕ ਤੇ ਆ ਚੜ੍ਹਿਆ ਹੈ। ਇਹ ਉਹੀ ਬੀਜੇਪੀ ਹੈ, ਇਹ ਆਰਐਸਐਸ ਦਾ ਜਿਹੜਾ ਪੋਲੀਟੀਕਲ ਵਿੰਗ ਹੈ। ਆਰਐਸਐਸ ਦੀ ਜਿਹੜੀ ਸਥਾਪਨਾ 1925 ਚ ਹੋਈ ਤੇ ਆਰਐਸਐਸ ਦੀ ਸਥਾਪਨਾ ਤੋਂ ਲੈ ਕੇ 1947 ਤੱਕ ਉਹਨਾਂ ਨੇ ਪਹਿਲਾਂ ਅੰਗਰੇਜ਼ਾਂ ਦੇ ਤਲਵੇ ਚੱਟੇ ਆ, ਦੇਸ਼ ਨਾਲ ਗਦਾਰੀ ਕੀਤੀ ਹੈ। ਅੱਜ ਜਿਹੜਾ ਵੀ ਕੋਈ ਆਪਣੇ ਹੱਕਾਂ ਲਈ ਬੋਲਦਾ, ਉਹਨੂੰ ਇਹ ਦੇਸ਼ ਧਰੋਹੀ ਕਹਿੰਦੇ ਆ। ਸਭ ਤੋਂ ਵੱਡੇ ਦੇਸ਼ ਧਰੋਹੀ ਇਹ ਆਰਐਸਐਸ ਵਾਲੇ ਰਹੇ ਆ। ਫਿਰ ਆਜ਼ਾਦੀ ਮਿਲਣ ਤੋਂ ਬਾਅਦ ਜਦੋਂ ਇਹਨਾਂ ਨੇ ਹੁਣ ਬੀਜੇਪੀ ਬਣਾਈ ਹੈ, ਤਾਂ ਇੱਥੋਂ ਦੇ ਜਿਹੜੇ ਵੱਡੇ ਸਰਮਾਏਦਾਰ ਨੇ, ਚਾਹੇ ਉਹ ਅੰਬਾਨੀ ਹੈ, ਅਡਾਨੀ ਹੈ, ਇਹ ਉਹਨਾਂ ਦੇ ਤਲਵੇ ਚੱਟਣ ਲੱਗੇ ਹੋਏ ਆ। ਸਿੱਖਿਆ ਅਦਾਰਿਆਂ ਦਾ ਬਹੁਤ ਤੇਜ਼ੀ ਨਾਲ ਕੇਂਦਰੀਕਰਨ ਕੀਤਾ ਜਾ ਰਿਹਾ। ਇਹ ਕੇਂਦਰੀਕਰਨ ਕਰਨ ਦਾ ਜਿਹੜਾ ਨਿਸ਼ਾਨਾ ਕੀ ਹੈ? ਉਹ ਨਿਸ਼ਾਨਾ ਇਹ ਹੈ ਕਿ ਜਲਦ ਤੋਂ ਜਲਦ ਇਹਨਾਂ ਯੂਨੀਵਰਸਿਟੀਆਂ ਦਾ, ਕਾਲਜਾਂ ਦਾ ਕੇਂਦਰੀਕਰਨ ਕਰਕੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜੇ ਕਾਰਪੋਰੇਟ ਅਦਾਰੇ ਆ, ਚਾਹੇ ਉਹ ਅੰਬਾਨੀ ਆ, ਅਡਾਨੀ ਆ, ਟਾਟਾ, ਬਿਰਲਾ, ਉਹਨਾਂ ਦੇ ਹਵਾਲੇ ਕੀਤਾ ਜਾਵੇ। ਪਰ ਪੰਜਾਬ ਹੈ ਜਿਹੜਾ, ਉਹ ਲਗਾਤਾਰ ਲੜਦਾ ਆ ਰਿਹਾ ਹੈ। ਉਸਨੇ ਪਹਿਲਾਂ ਵੀ ਜਦੋਂ ਅਮਿਤ ਸ਼ਾਹ ਨੇ ਬਿਆਨ ਹੀ ਦਿੱਤਾ ਸੀਗਾ ਕਿ ਅਸੀਂ ਇਸ ਯੂਨੀਵਰਸਿਟੀ ਦੇ ਜਿਹੜੇ ਪੇ ਸਕੇਲ ਆ, ਸੈਂਟਰ ਦੇ ਹਿਸਾਬ ਨਾਲ ਕਰਾਂਗੇ, ਉਸ ਦੇ ਖਿਲਾਫ ਪੰਜਾਬ ਦੇ ਜਿਹੜੇ ਜੁਝਾਰੂ ਵਿਦਿਆਰਥੀ ਨੇ, ਪੰਜਾਬੀ ਯੂਨੀਵਰਸਿਟੀ ਖਾਸ ਕਰਕੇ, ਇੱਥੋਂ ਵੱਡੀ ਗਿਣਤੀ ਦੇ ਵਿੱਚ ਵਿਦਿਆਰਥੀ ਚੰਡੀਗੜ੍ਹ ਪਹੁੰਚੇ ਸੀ ਤੇ ਉੱਥੋਂ ਪੁਲਿਸ ਦੀਆਂ ਰੋਕਾਂ ਤੋੜ ਕੇ ਉਹਨਾਂ ਨੇ ਫੈਸਲਾ ਵਾਪਸ ਕਰਵਾਇਆ ਸੀ। ਅੱਜ ਵੀ ਸਾਨੂੰ ਲੋੜ ਹੈ ਕਿ ਆਪਣੇ ਜਿਹੜੇ ਗੁਰੂ ਨੇ, ਗੁਰੂਆਂ ਦੇ ਰਾਹਾਂ ਤੇ ਚੱਲਦੇ ਹੋਏ, ਬੰਦੇ ਬਹਾਦਰ ਦੇ ਰਾਹ ਤੇ ਚੱਲਦੇ ਹੋਏ, ਭਗਤ ਸਿੰਘ ਦੇ ਰਾਹ ਤੇ ਚੱਲਦੇ ਹੋਏ, ਸ਼ਹੀਦ ਊਧਮ ਸਿੰਘ ਦੇ ਰਾਹ ਤੇ ਚੱਲਦੇ ਹੋਏ, ਇਹ ਜਿਹੜੀ ਭਗਵੀਂ ਫੌਜ ਆ, ਇਹ ਜਿਹੜੀ ਆਰਐਸਐਸ ਬੀਜੇਪੀ ਦੀ ਫੌਜ ਆ, ਇਹਦੇ ਨਾਲ ਆਪਾਂ ਟੱਕਰਾ ਲਈਏ। ਇਹ ਜਿਹੜੀਆਂ ਕੇਂਦਰੀਕਰਨ ਦੀਆਂ ਨੀਤੀਆਂ ਲਗਾਤਾਰ ਲਾਗੂ ਕੀਤੀਆਂ ਜਾ ਰਹੀਆਂ, ਕਿਉਂਕਿ ਪੰਜਾਬ ਇਹਨਾਂ ਦੀ ਗਲੇ ਦੀ ਹੱਡੀ ਬਣਿਆ ਹੋਇਆ। ਜਦੋਂ ਵੀ ਇਹ ਕੋਈ ਕਾਲਾ ਕਾਨੂੰਨ ਪਾਸ ਕਰਨ ਲੱਗਦੇ ਆ, ਪੰਜਾਬ ਇਹਨਾਂ ਦੇ ਅੱਗੇ ਹਿੱਕ ਡਾਹ ਕੇ ਲੜਦਾ। ਇਹਨਾਂ ਨੇ, ਪੰਜਾਬ ਨੇ ਨਹੀਂ ਦੇਖਿਆ ਕਿ ਅੱਗੋਂ ਪਾਣੀ ਦੀਆਂ ਬੁਛਾਰਾਂ ਆਉਂਦੀਆਂ, ਅੱਗੋਂ ਕੋਈ ਨੁਕੀਲੀਆਂ ਤਾਰਾਂ ਨੇ, ਅੱਗੇ ਕਿੱਲ ਲਾਏ ਹੋਏ ਆ। ਪੰਜਾਬੀ ਇਹਨਾਂ ਦੇ ਕੇਂਦਰੀਕਰਨ ਦੇ ਖਿਲਾਫ ਲੜੇ ਆ ਤੇ ਹੁਣ ਵੀ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀ ਬਹੁਤ ਹੀ ਚੰਗੇ ਤਰੀਕੇ ਨਾਲ ਉੱਥੇ ਸੰਘਰਸ਼ ਕਰ ਰਹੇ ਨੇ। ਸਾਡਾ ਫਰਜ਼ ਬਣਦਾ ਹੈ ਕਿ ਇੱਕੋ ਇੱਕ ਪੰਜਾਬ ਦੀ ਯੂਨੀਵਰਸਿਟੀ ਆ ਜਿੱਥੇ ਜਮਹੂਰੀ ਢੰਗ ਤਰੀਕਿਆਂ ਨਾਲ ਫੈਸਲੇ ਕੀਤੇ ਜਾਂਦੇ ਆ, ਉਹ ਸਾਡੇ ਲਈ ਮਾਡਲ ਹੈ। ਉਸ ਮਾਡਲ ਨੂੰ ਅਸੀਂ ਤਾਂ ਇੱਥੋਂ ਲਾਗੂ ਕਰਾਉਣਾ ਚਾਹੁੰਦੇ ਆ ਕਿ ਪੰਜਾਬ ਦੀਆਂ ਯੂਨੀਵਰਸਿਟੀਆਂ ਦੇ ਵਿੱਚ, ਪੰਜਾਬੀ ਯੂਨੀਵਰਸਿਟੀ ਦੇ ਵਿੱਚ, ਜੀਐਨਡੀਯੂ ਦੇ ਵਿੱਚ ਵਿਦਿਆਰਥੀ ਚੋਣਾਂ ਹੋਣੀਆਂ ਚਾਹੀਦੀਆਂ, ਸੈਨੇਟ ਦੀਆਂ ਚੋਣਾਂ ਹੋਣੀਆਂ ਚਾਹੀਦੀਆਂ, ਪਰ ਉਹ ਇੱਕੋ ਇੱਕ ਮਾਡਲ ਨੂੰ ਹੈ ਜਿਹੜਾ ਖਤਮ ਕਰਨ ਦੇ ਉੱਤੇ ਬੀਜੇਪੀ ਤੁਲੀ ਹੋਈ ਹੈ। ਅੱਜ ਸਾਡਾ ਫਰਜ਼ ਬਣਦਾ ਹੈ ਕਿ ਇਕਜੁੱਟ ਹੋਈਏ, ਜੁਝਾਰੂ ਬਣੀਏ, ਉੱਥੇ ਉਹਨਾਂ ਵਿਦਿਆਰਥੀਆਂ ਦਾ ਸਾਥ ਦਈਏ ਤਾਂ ਜੋ ਇਹ ਸੰਘਰਸ਼ ਜਿੱਤਿਆ ਜਾ ਸਕੇ। ਇੰਨੀਆਂ ਗੱਲਾਂ ਕਹਿੰਦੇ ਹੋਏ ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।